ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੁਸੀਂ ਜੁੜੇ ਆ YouTube channel Maan farming ਅਤੇ Facebook page Maan farming Janta ਔਲਖਾਂ ਵਾਲੇ ਪੇਜ ਦੇ ਨਾਲ ਦੋਸਤੋ। ਤੇ ਅੱਜ ਆਪਾਂ ਪਹੁੰਚੇ ਆ ਪਿੰਡ ਦੋਦਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਜਿਹੜੀ ਇਹ ਮੰਡੀ ਬੱਕਰੀਆਂ ਦੀ ਹਰ ਸ਼ਨੀਵਾਰ ਨੂੰ ਲੱਗਦੀ ਆ। ਤੇ ਜਿਹੜੇ ਦੋਸਤ ਵੀਰ ਆਪਣੇ ਚੈਨਲ ਨੂੰ ਪਹਿਲੀ ਵਾਰੀ ਵੇਖ ਰਹੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਦੋਸਤੋ ਕਰ ਲਓ ਫਾਲੋ, ਤਾਂ ਕਿ ਤੁਸੀਂ ਆਸਾਨੀ ਨਾਲ ਆਪਣੇ ਪਸ਼ੂ ਦੀ ਵੇਚ ਖਰੀਦਦਾਰੀ ਕਰ ਸਕੋ। ਵੀਡੀਓ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕੋਗੇ, ਘਰੇ ਬੈਠੇ ਆਪਣੇ ਪਸ਼ੂ ਦੀ ਅੰਦਾਜ਼ਾ ਲਾ ਸਕਦੇ ਆ। ਤੇ ਆਇਓ ਤੁਹਾਨੂੰ ਦਿਖਾਉਣੇ ਆ ਮੰਡੀ ਦੀ ਰੌਣਕ, ਕਰੋ ਚੈੱਕ। ਕਾਫੀ ਮਾਲ ਪਹੁੰਚਿਆ ਦੋਸਤੋ ਅੱਜ ਦਿਨ ਸ਼ਨੀਵਾਰ ਨੂੰ, ਹਰ ਸ਼ਨੀਵਾਰ ਨੂੰ ਮੰਡੀ ਲੱਗਦੀ ਆ। ਦਿਖਾਉਣੇ ਆ ਤੁਹਾਨੂੰ ਮਾਲ, ਜਾਨਵਰ ਕਾਫੀ ਪਹੁੰਚੇ ਆ ਇੱਥੇ, ਕਰੋ ਚੈੱਕ। ਤੇ ਵਪਾਰੀ ਵੀਰਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਪਹੁੰਚਿਆ ਕਰੋ ਹਰ ਸ਼ਨੀਵਾਰ ਨੂੰ ਦੋਸਤੋ। ਚੰਗਾ ਮਾਲ ਆਉਂਦਾ ਇੱਥੇ, ਕਾਫੀ ਮਾਲ ਪਹੁੰਚਿਆ ਅੱਜ। ਕਾਫੀ ਮੰਡੀ ਭਰਨ ਲੱਗ ਗਈ ਦੋਸਤੋ। ਦੇਖੀ ਛੋਟੂ ਓਏ, ਮਾਰੋ ਨਿਗਾਹ ਜਰਾ, ਕਰੋ ਚੈੱਕ। ਇਹ ਦਾਣਾ ਮੰਡੀ ਦੋਸਤੋ ਮੰਡੀ ਲੱਗਦੀ ਆ। ਤੇ ਹੋਰ ਵੀਡੀਓ ਦੇਖਣ ਲਈ ਮੰਡੀਆਂ ਦੀਆਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਕਰ ਲਓ ਫਾਲੋ। ਯਾਨੀ ਕਿ ਵੀ ਕਾਫੀ ਮਾਲ ਟਰਾਲੀਆਂ ਤੇ ਵੀ ਪਹੁੰਚਿਆ ਦੋਸਤੋ।
ਮਾਰ ਦੂਗਾ
ਆ ਬੱਕਰਾ ਪਹੁੰਚਿਆ ਦੋਸਤੋ। ਚੰਗਾ ਮਾਲ ਪਹੁੰਚਿਆ ਅੱਜ ਮੰਡੀ ਤੇ, ਰੱਛ ਵੀ ਪੂਰਾ ਭਰੀ ਆ ਮੰਡੀ। ਹੁਣ ਮਾਰੋ ਨਿਗਾਹ ਦੂਰ ਤੋਂ ਤੁਹਾਨੂੰ ਪੂਰਾ ਦਿਖਾਉਣੇ ਆ ਆਪਾਂ। ਤੇ ਜਦੋਂ ਹੀ ਕੋਈ ਦੋਸਤੋ ਸੌਦਾ ਹੋਊਗਾ ਤਾਂ ਹੁਣ ਲਾਈਵ ਦਿਖਾਵਾਂਗੇ ਆਪਾਂ, ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਬਈ ਵਪਾਰੀ ਸਾਹਿਬ, ਗੱਲ ਸੁਣ ਲਈ ਮੈਂ।
ਇਹ ਦੋਸਤੋ, ਆ ਬੱਕਰੀ ਦਾ ਸੌਦਾ ਹੋਣ ਲੱਗਾ ਦੋਦਾ ਬੱਕਰਾ ਮੰਡੀ ਤੇ।
ਜੈ ਗੱਲ।
ਮਗਰ ਕੀ ਇਹਦੇ ਬਈ?
ਪੱਠ ਕਹਿ ਰਹੀ।
18 ਦੀ ਮੈਂ ਤਾਂ ਕਹਿ ਤਾ, ਪੱਕ ਤਾਂ ਨਹੀਂ ਗਈ ਕਿ ਮੈਂ 500 ਦਾ ਨੋਟ ਫੜ ਲਿਆ, ਮੈਂ 18 ਦੀ ਲੈ ਲੂੰ।
ਕੋਈ ਨਾ, ਤੂੰ ਦੱਸ ਦੇ।
ਹਾਂ, ਤੂੰ ਗੱਲ ਕਰ ਵੇਚਣ ਵਾਲੀ।
17 ਦੀ ਲੈ ਜਾ।
11।
ਹੋਰ ਕਿੰਨੇ ਦੀ? ਦੇ ਦੇ।
ਬੋਲ ਫਿਰ ਪੱਕੇ ਦਾ ਦੱਸ, ਪੱਕਾ ਇੱਕੋ ਹੀ ਗੱਲ ਦਾ ਰਾਹ ਬਾਹਰ ਆ।
ਹੈਲੋ।
ਛੱਡ ਦੇ।
ਹਾਂਜੀ।
15 ਤੇਰੇ ਵਿੱਚ ਆ ਜਾ ਜੇ ਬੱਕਰੀ ਵੇਚਣੀ ਹੈ।
ਕਿਵੇਂ?
10,000।
ਆਇਆ ਆਇਆ ਫਿਰ, ਸੂਆ ਲੰਘਾ ਤੇ ਨੇੜੇ ਹੀ ਆ ਬਸ।
ਪਰੇ ਉਹ।
12,000 ਦੀ।
ਰੁਪਈਏ ਬਿਨਾਂ ਪੁੱਛੇ ਤੋਂ ਦਿੰਦਾ ਹੀ ਨਹੀਂ। ਹਾਂ, ਅੱਖ ਨੂੰ ਪੂਰਾ ਕੀ ਆ ਕੀ ਆ।
ਜਾਂ ਲਿਖਾਈ ਵੀ ਕਰਵਾ ਦੋ।
ਕਿੰਨਾ ਕੁ ਫਰਕ ਰਹਿ ਗਿਆ?
ਛੱਡ ਦੀ 12 ਚੋਂ।
ਇਹ 15।
ਤੂੰ ਕੀ ਕਹਿੰਦਾ, ਤੋੜ ਤੜਾ ਕੇ ਕਹਿ ਦੇ ਯਾਰ, ਵਿਕਦੀ ਆ, ਵੇਚ ਲੈ। ਹਾਂ, ਗਾਹਕ ਲੱਗੇਗੀ।
ਤੂੰ ਤਾਂ ਖੜਾ ਹੋ ਟੈਂਪੂ ਚੜਾ।
ਹਾਂ, ਜਾਇਜ਼ ਦੱਸ ਤੂੰ ਵੀ ਇੰਨੇ ਦੀ ਆਪਾਂ ਤੀਜੇ ਬੰਦੇ
ਮੰਡੀ ਵੀ ਤੂੰ ਲੈਂਦਾ ਸੀਗਾ?
15।
ਕਰਾ ਦਿੰਦੇ ਉਹ ਕਰਾ ਤਾਂ ਦਿੰਨੇ ਆ, ਕੋਈ ਦੱਸੂਗਾ।
12 ਕਿੰਨੇ ਦੇ ਆ ਗਿਆ?
ਤਾਂ
ਤੁਸੀਂ ਪਾਉਂਦੇ।
12 ਲੱਗ ਗਿਆ, 12,000 ਰੁਪਇਆ ਲੱਗ ਗਿਆ ਬੱਕਰੀ ਦਾ ਜੀ।
ਅੱਗੇ ਲਾਇਆ ਸੀ 9 ਤੋਂ 12, ਚਲੋ ਬਾਈ ਨੇ ਕਰਤਾ।
ਉਹ ਕਰਾਈਏ ਯਾਰ ਸੌਦਾ ਬਾਈ।
ਲੈ ਬਾਈ ਕਰਾ।
ਕਰਾ ਕਰਾ ਤੂੰ।
ਕਰ ਯਾਰ ਨੋਟ ਉਰੇ ਕਰ ਇੱਕ ਵਾਰੀ। ਉਹ ਮੈਂ ਦੇਉ ਯਾਰ ਤੈਨੂੰ ਪਾ ਕੇ ਉਹ। ਜਾ ਯਾਰ, ਨੋਟ ਤਾਂ ਫੜਾ ਦੇ।
ਫੜਾਓ ਨੋਟ। ਉਹ ਫੜਾ ਦਿਓ ਯਾਰ, ਨਹੀਂ ਧੱਕਾ ਲੱਗਦਾ, ਨਹੀਂ ਧੱਕਾ ਲੱਗਦਾ ਯਾਰ, ਫੜਾਓ। ਲੈ ਕਰ ਯਾਰ, ਹੱਥ ਕਰ।
ਧੱਕਾ ਲਾਈ ਵੀ ਨਾ।
ਉਹ ਹੋ ਗਈ, ਠੀਕ ਆ ਯਾਰ, ਕੀ ਇਹਦੇ ਚ ਪਹਿਲਾ ਸੌਦਾ ਕੋਈ ਨਹੀਂ। ਉਹ ਪਹਿਲਾ ਸੌਦਾ ਦੇ ਦੇ।
ਨਹੀਂ
ਨਹੀਂ, ਕੋਈ ਯਾਰ, ਦੇ ਦੇ, ਕੋਈ ਬੰਦਾ ਵੀ ਆਪਣਾ ਕੋਈ ਨਹੀਂ।
ਆ ਬੱਕਰੀ ਦਾ ਦੋਸਤੋ ਰੌਲਾ ਪਈ ਜਾਂਦਾ ਪੂਰਾ।
ਚੱਲ ਯਾਰ।
ਬਸ ਠੀਕ ਆ, ਹੁਣ ਨਾ
ਉਹ ਨਹੀਂ, ਹੁਣ ਨਾ ਬੋਲੀ।
ਬਹੁਤ ਲਾਈ ਜਾਂਦਾ।
ਉਹ ਠੀਕ ਆ ਹੁਣ ਤਾਂ।
ਹੁਣ ਕਿੰਨਾ ਕੁ ਲਾਈ ਜਾਂਦਾ?
ਭਰਾਵਾ, ਚੰਗੀ ਆ ਬੱਕਰੀ ਵੀ ਚੰਗੀ ਆ, ਛੀ ਦੰਦ ਭੈਣ
ਪੈਸੇ ਥੋੜੇ ਆ, ਤੋੜ ਤਾਂ ਬਰਾਬਰ ਥੋੜੀ ਆ।
ਆ ਕੋਈ ਨਾ।
13,000 ਵੀ ਬਹੁਤ ਆ, 2 ਸਾਲ ਖੰਡ।
ਲੈ ਵੀ ਦੋਸਤੋ, 13,000 ਰੁਪਇਆ ਲੱਗ ਗਿਆ ਤੇ ਬਾਈ ਹਜੇ ਕਹਿੰਦਾ 13 ਘੱਟ ਆ, ਹਜੇ ਨਹੀਂ ਦਿੱਤੀ ਬਾਈ ਨੇ ਬੱਕਰੀ।
ਚਲੋ ਭਾਈ।
ਤੇ ਹੁਣ ਜੇ ਦੁਬਾਰਾ ਸੌਦਾ ਹੁੰਦਾ ਤੇ ਇਹਦੇ ਨਾਲ ਹੀ ਆਪਾਂ ਜੋੜ ਦਿਆਂਗੇ।
ਸੌਦਾ ਹੋਣ ਲੱਗਿਆ ਹੈ।
16,000 ਰੁਪਇਆ ਬਾਈ ਜੀ ਨੇ ਮੰਗਿਆ।
ਕਿਹੜੇ ਪਿੰਡੋਂ ਹੈ ਵੀਰ ਜੀ?
ਆ ਬਰਬਰੀ।
ਮੁਕਤਸਰ ਤੋਂ 16,000 ਰੁਪਇਆ ਮੰਗਦਾ ਹੈ।
ਪੱਠ ਦਾ ਸੌਦਾ ਹੋਣ ਲੱਗਿਆ ਤੇ ਮੁਕਤਸਰ ਤੋਂ ਬਾਈ ਜੀ ਪਹੁੰਚੇ ਆ।
ਕਿੰਨੇ ਲਾਉਣੇ?
ਆਪਾਂ 9000 ਰੁਪਇਆ।
ਬਾਈ ਜੀ ਨੇ 9000 ਰੁਪਇਆ ਲਾਇਆ ਵੀਰੋ, ਉਹ 16,000 ਮੰਗਦਾ ਹੈ। ਮਾੜਾ ਕਿੱਥੋਂ ਕੁ ਤੱਕ?
16,000 ਰੁਪਇਆ ਮੰਗਿਆ ਜੀ ਇਹਦਾ।
ਨਹੀਂ ਬਣਦੀ ਉਹ, ਨਹੀਂ ਹੁੰਦੀ ਉਹ ਸੂਰਜ ਬੱਲੇ। ਓਏ ਲੱਤਾਂ ਮਿੱਧਾ ਫਿਰਦਾ ਤੂੰ।
ਚੁੱਪ ਕਰ ਜਾ।
ਇੱਕ ਮਿੰਟ ਹੀ ਰੁਕ। ਅੱਛਾ, ਠੀਕ ਹੈ।
ਬੱਕਰੀ ਦੇਖ ਲੈਣ ਦਿਓ, ਪਿੱਛੇ ਨੂੰ ਹੋ ਜਾਓ।
ਮਾੜਾ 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 ਦਾਇਰਾ ਖੁੱਲ੍ਹਾ ਕਰ ਦਿਓ।
ਖੁੱਲ੍ਹਾ ਹੋ ਜਾ, ਮਾੜਾ ਮਾੜਾ ਦਾਇਰਾ ਖੁੱਲ੍ਹਾ ਕਰ ਲਓ।
ਪਿੱਛੇ ਹਟ ਜਾਓ ਬਾਈ, ਪਿੱਛੇ ਨੂੰ ਹੋ ਜਾਓ ਯਾਰ।
ਵੇਚਣ ਵਾਲੀ ਗੱਲ ਹੈ। ਵੇਚਣ ਵਾਲੀ ਗੱਲ। ਤੂੰ ਆ ਨਾ ਨੇੜੇ ਫੇਰ ਹੀ ਆਏ ਨਹੀਂ ਨਾ ਨੇੜੇ
ਉਵੇਂ ਨੇੜੇ ਆ। ਹਾਂ, ਆਏ ਨੇੜੇ ਆ, ਉਵੇਂ ਨੇੜੇ ਆ।
ਕਿੰਨੇ ਦੇ ਹੈਗੇ? 15 ਸੁਣ ਕੇ ਵੀਰੇ, 15 ਦੀ ਲਾਈਨ ਛੱਡ ਕੇ ਬੱਕਰੀ ਵੇਚਣੀ। ਕਿੰਨੇ ਲਾਏ ਬਾਈ?
9,500 ਰੁਪਇਆ ਲਾਇਆ।
10,000 ਲਿਖਾਈ ਤੂੰ।
10,000 ਰੁਪਇਆ ਲਾਤਾ ਵੀਰ ਨੇ ਬਾਈ ਜੀ, ਉਹ 15 ਮੰਗਦਾ ਹੈ।
ਹੋਰ ਯਾਰ, ਹੁਣ ਇਹ ਕੀ ਹੈ, ਬੱਚਾ ਨਹੀਂ, ਬੱਚਾ ਨਹੀਂ, ਗੱਭਣ ਨਹੀਂ, ਗੱਭਣ ਕਿੰਨੇ ਦੇ?
ਬਸ।
ਇਹ ਕਿੰਨੇ ਬਾਈ? ਹੈ?
ਕਰ ਲਓ, ਕਰ ਲਓ, ਰਾਇ ਕਰ ਲਓ।
ਰਾਇ ਕਰ ਲਓ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਰਾਇ ਕਰ ਲਓ, ਥੋੜ੍ਹਾ ਜਿਹਾ ਹੋਰ ਵਧਾ ਦਿਓ ਬਾਈ ਨੂੰ, ਥੋੜ੍ਹਾ ਥੱਲੇ ਲਿਆਉਣੇ ਆ।
ਸੌਦਾ ਤਾਂ ਕਰਾਓ।
ਕਰੋ, ਕਰੋ ਯਾਰ, ਇੱਕ ਸੌਦਾ ਤਾਂ ਬਣਾਓ ਯਾਰ, ਬੋਹਣੀ ਤਾਂ ਕਰੋ।
ਬੋਹਣੀ ਤਾਂ ਕਰੋ ਕਹਿ।
ਬਾਪੂ।
ਮਾੜਾ ਜਿਹਾ ਬਾਪੂ ਜੀ, ਅੱਗੇ ਮਾੜਾ ਪਿੱਛੇ ਨੂੰ ਖੁੱਲ੍ਹਾ ਕਰ ਲਓ ਦਾਇਰਾ।
ਬਾਪੂ ਜੀ, ਪਿੱਛੇ ਨੂੰ ਹੋਇਓ, ਖੁੱਲ੍ਹਾ ਕਰ ਦਿਓ
ਉਹ ਪਾ ਲਾ ਜੇ।
ਕਿੰਨੇ ਲਾਤੇ ਬਾਈ?
ਕਿੰਨੇ ਲਾਤੇ ਬਾਈ?
10,000। ਹੈਂ? ਕਹਿੰਦਾ ਲਿਖਾਈ ਆਪੋ।
10,500 ਲਿਖਾਈ ਆਪੋ ਆਪਣੀ। ਹੁਣ ਵੀਰ ਕੀ ਕਹਿੰਦਾ?
10,500 ਰੁਪਏ ਲਾਤਾ ਦੋਸਤੋ, ਲਿਖਾਈ ਆਪੋ ਆਪਣੀ।
ਚੱਲ ਮਾੜਾ ਜਿਹਾ ਇਹਨੂੰ ਕਹਿ ਥੱਲੇ ਨੂੰ ਹੋਰ ਆ ਜਾ। ਤੁਸੀਂ ਇੱਕ ਮਾੜੀ ਛਾਲ ਹੋਰ ਮਾਰ ਦੇ ਇੱਕ ਵਾਰੀ।
ਇੱਕ ਲੱਖ ਤੋਂ ਘੱਟ।
ਕਿੱਥੋਂ 9.5 ਕਿੱਥੋਂ 10,500 ਵੱਧ ਗਿਆ ਮੇਰੇ ਆਪ। ਆਏ ਤਾਂ 20 ਮੰਗ ਲੈ, ਚਾਰ ਘੱਟ ਗਏ। ਆਹ ਤਾਂ ਯਾਰ ਮੈਂ ਪੁੱਛਦਾ ਵੀ ਨਹੀਂ ਬਾਈ ਨੂੰ, ਹੱਥ ਕੱਟ ਦੇ, ਜੇਬ ਚੋਂ ਹੱਥ ਕੱਢ ਸੌਦਾ ਫੇਰ ਉਹ ਕੱਟ ਦੂੰ। ਪੂਰੇ 11,000 ਦੇ ਹੋਗੇ ਹੁਣ।
ਬਸ ਹੋ ਗਈ ਯਾਰ।
ਹੋ ਗਈ, ਹੋ ਗਈ ਯਾਰ, ਉਹ ਹੋ ਗਈ ਬਸ।
ਮਾਰ ਦਿਓ ਤਾੜੀਆਂ, ਤਾੜੀਆਂ ਬਾਹਰ ਦਿਓ।
ਹੋ ਗਈ, ਹੋ ਗਈ।
ਚਲੋ ਹੋਰ।
ਉਹ ਬਸ ਬਹੁਤ ਆ।
ਬਸ ਮਾਰ ਦਿਓ ਤਾੜੀਆਂ ਬਾਈ।
150 ਨਾਲ ਕੁਛ ਨਹੀਂ ਹੁੰਦਾ। ਉਹ ਵੀ ਨਹੀਂ ਨਹੀਂ ਕਰਿਆ, ਤੂੰ ਵੀ ਨਹੀਂ ਨਹੀਂ।
ਹੁਣ ਉਹ ਤਾਂ ਫਿਰ ਯਾਰ ਹੁਣ।
ਉਹ ਵੀ ਨਹੀਂ ਨਹੀਂ ਕਰੇਗਾ, ਤੂੰ ਵੀ ਨਹੀਂ ਨਹੀਂ ਫੜ ਲੈ ਬਈ ਯਾਰ। ਉਹ ਕੀ 2-400 ਨੂੰ ਜੀ ਰੱਖਣੀ।
ਹੈਲੋ। ਹਾਂ।
ਲਓ ਵੀਰ ਜੀ, ਨਹੀਂ ਹੋਇਆ ਸੌਦਾ ਫੇਰ।
ਸੌਦਾ ਦੋਸਤੋ ਨਹੀਂ ਹੋ ਸਕਿਆ।
ਥੋੜ੍ਹਾ ਜਿਹਾ ਫੇਰ ਕੱਚ ਰਹਿ ਗਿਆ, ਕੋਈ ਨਹੀਂ, ਦੁਬਾਰੇ ਵਿਖਾਵਾਂਗੇ ਤੁਹਾਨੂੰ। ਬਹੁਤ ਬਹੁਤ ਧੰਨਵਾਦ।
ਲੈ ਦੋਸਤੋ, ਸੌਦਾ ਨਹੀਂ ਹੋ ਸਕਿਆ ਤੇ ਜਦੋਂ ਜਿਹੜਾ ਸੌਦਾ ਤੇ ਇਸੇ ਨਾਲ ਜੋੜ ਕੇ ਤੁਹਾਨੂੰ ਫੇਰ ਦੁਬਾਰਾ ਵੀਡੀਓ ਦਿਖਾਈ ਜਾਊਗੀ।